ਜਿਹੜੀ ਕਰਤੂਤ ਹੁਣ ਕੁਲਦੀਪ ਸਿੰਘ ਗੜਗੱਜ ਕਰ ਰਿਹਾ ਹੈ, ਇਹ ਉਸ ਸ਼ਖਸ ਦੇ ਕਫਨ 'ਚ ਆਖਰੀ ਕਿੱਲ ਨਹੀਂ ਠੋਕ ਰਿਹਾ, ਬਲਕਿ ਇਹ ਤਾਂ ਉਸ ਦੇ ਕਫਨ 'ਚ ਫਾਨੇ ਠੋਕ ਰਿਹਾ ਹੈ। ਤੇ ਦੋਸਤੋ, ਫਾਨਾ ਜਦੋਂ ਠੋਕਿਆ ਜਾਂਦਾ ਨਾ ਸਮਾਰ ਕੇ, ਤੇ ਵਿਚਾਲੋਂ ਫਿਰ ਇਹ ਪਾੜ ਕੇ ਦੋ ਫਾੜ ਕਰ ਦਿੰਦਾ। ਕਿੱਡਾ ਹੀ ਵੱਡਾ ਤਣਾ ਹੋਵੇ, ਕਿੱਡਾ ਹੀ ਬਾਬਾ ਬੋਹੜ ਹੋਵੇ, ਵਿਚਾਲੋਂ ਪਾੜ ਦਿੰਦਾ ਹੈ। ਇਹੀ ਕਰਤੂਤ ਕੁਲਦੀਪ ਸਿੰਘ ਗੜਗੱਜ ਕਰ ਰਿਹਾ ਹੈ। ਐਸੀ ਕੋਝੀ ਕਾਰਵਾਈ ਸਿੱਖ ਕੌਮ ਦੇ ਇਤਿਹਾਸ ਵਿੱਚ, ਤਖਤਾਂ ਦੇ ਇਤਿਹਾਸ ਵਿੱਚ ਕਦੇ ਵੀ ਨਹੀਂ ਹੋਈ, ਜਿਹੜੀ ਇਸ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਹੈ। ਹਰਜਿੰਦਰ ਸਿੰਘ ਧਾਮੀ ਨੇ ਸੋਚਿਆ ਵੀ ਨਹੀਂ ਸੀ ਕਿ ਕਮੀਣੇਪਣ 'ਚ ਕੋਈ ਉਸ ਦਾ ਵੀ ਪਿਓ ਨਿਕਲੂਗਾ, ਤੇ ਗੜਗੱਜ ਨਿਕਲਿਆ ਉਹਦਾ ਵੀ ਪਿਓ। ਛੱਡਤਾ ਪਿੱਛੇ ਧਾਮੀ ਨੂੰ, ਕਰਤਾ ਬੁਰੀ ਤਰ੍ਹਾਂ ਫੇਲ। ਧਾਮੀ ਦੀ ਕਰੀ ਕਰਾਈ ਤੇ ਪਾਣੀ ਫੇਰਤਾ। ਇਹ ਕਰਨ ਵਾਲੇ ਨੇ ਦੋ ਦਸੰਬਰ ਦੇ ਜੋ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਜਾਰੀ ਹੋਏ ਸਨ, ਉਹਨਾਂ ਨੂੰ ਇਹ ਵਾਪਸ ਕਰਾਉਣ ਦੇ ਯਤਨ ਕਰ ਰਹੇ ਨੇ। ਇਹਨਾਂ ਨੇ ਚੋਗਾ ਖਿਲਾਰ ਦਿੱਤਾ ਹੈ। ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਇਹਨਾਂ ਨੂੰ ਉਸ ਚੋਗੇ ਤੇ ਉਸ ਜਾਲ 'ਚ ਫਸਾਇਆ ਜਾ ਰਿਹਾ ਹੈ। ਦੇਖ ਲਿਓ, ਇੱਕ ਦਿਨ ਐਸਾ ਆਉਣ ਵਾਲਾ ਹੈ ਕਿ ਜਥੇਦਾਰ ਖਾਮੋਸ਼ ਹੋ ਜਾਣਗੇ, ਚਾਹੇ ਵਿਦੇਸ਼ ਚਲੇ ਜਾਣ, ਚਾਹੇ ਕਿਤੇ ਹੋਰ ਚਲੇ ਜਾਣ, ਤੇ ਮਗਰੋਂ ਇਹਨਾਂ ਦੀ ਸਹਿਮਤੀ ਨਾਲ ਹੀ ਦੋ ਦਸੰਬਰ ਵਾਲੇ ਜੋ ਹੁਕਮਨਾਮੇ ਜਾਰੀ ਹੋਏ ਹਨ, ਹੋਏ ਸੀ, ਉਹ ਵਾਪਸ ਲਏ ਜਾਣਗੇ ਤੇ ਫਖਰੇ ਕੌਮ ਵੀ ਵਾਪਸ ਲਿਆ ਜਾਊਗਾ। ਜੇ ਇਹਨਾਂ ਦਾ ਘੇਰਾ ਕੋਈ ਤੋੜ ਸਕਦਾ ਹੈ, ਜੇ ਇਹਨਾਂ ਦਾ ਚੱਕਰ ਵੀ ਕੋਈ ਤੋੜ ਸਕੂ, ਉਹ ਪੰਜ ਮੈਂਬਰੀ ਕਮੇਟੀ ਤੋੜ ਸਕਦੀ ਹੈ, ਉਹ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਹੀ ਤੋੜ ਸਕਦਾ ਹੈ। ਇਹ ਦੋਨੇ ਜਥੇਦਾਰ ਤਾਂ ਇਹਨਾਂ ਨੇ ਥੱਲੇ ਲਾ ਲਏ। ਸੁਖਬੀਰ ਬਾਦਲ ਤੇ ਗੜਗੱਜ ਰੱਖ ਕੇ ਤੁਹਾਡੀਆਂ ਜੋ ਜ਼ਮੀਰਾਂ ਜਾਗੀਆਂ ਸੀ ਕਿਸੇ ਵੇਲੇ ਖਤਮ ਕਰਨਗੇ ਤੇ ਕੌਮ ਤੁਹਾਨੂੰ ਕਦੇ ਵੀ ਮਾਫ ਨਹੀਂ ਕਰੂਗੀ। ਜੋ ਇਹ ਸੋਚੀ ਬੈਠੇ ਨੇ, ਤੁਸੀਂ ਦੋ ਦਸੰਬਰ ਦੇ ਫੈਸਲਿਆਂ ਨੂੰ ਬਦਲ ਕੇ ਤਾਂ ਵੇਖੋ, ਕੌਮ ਤੁਹਾਡਾ ਕੀ ਹਾਲ ਕਰ। ਦੇਸ਼ ਤੇ ਦੁਨੀਆ ਵਿੱਚ ਬੈਠੇ ਦਰਦ ਕੌਮ ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦੋਸਤੋ, ਹੁਣ ਤੱਕ ਤਾਂ ਵਿਰਸਾ ਸਿੰਘ ਵਲਟੋਹਾ, ਮਹੇਸ਼ਇੰਦਰ ਗਰੇਵਾਲ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਹਰਜਿੰਦਰ ਸਿੰਘ ਧਾਮੀ, ਬੰਟੀ ਰੋਮਾਣਾ, ਰੋਜੀ ਬਰਕੰਦੀ, ਸਰਨੇ ਭਰਾ ਤੇ ਗੌਹਰੇ ਆਸਤੀਨ, ਇਸ ਜਾਤੀ ਦੇ ਸਾਰੇ ਬੂਟੇ ਹੀ ਇੱਕ ਸ਼ਖਸ ਨੂੰ ਬਚਾਉਣ ਦਾ ਯਤਨ ਕਰਦੇ ਰਹੇ, ਪਰ ਉਹਨਾਂ ਦੇ ਸਾਰੇ ਯਤਨ ਹੀ ਉਸ ਸ਼ਖਸ ਦੇ ਕੱਫਣ ਵਿੱਚ ਆਖਰੀ ਕਿੱਲ ਸਾਬਤ ਹੋ ਰਹੇ ਸਨ। ਪਰ ਜਿਹੜੀ ਕਰਤੂਤ ਹੁਣ ਕੁਲਦੀਪ ਸਿੰਘ ਗੜਗੱਜ ਕਰ ਰਿਹਾ ਹੈ, ਇਹ ਉਸ ਸ਼ਖਸ ਦੇ ਕੱਫਣ 'ਚ ਆਖਰੀ ਕਿੱਲ ਨਹੀਂ ਠੋਕ ਰਿਹਾ, ਬਲਕਿ ਇਹ ਤਾਂ ਉਸ ਦੇ ਕੱਫਣ 'ਚ ਫਾਨੇ ਠੋਕ ਰਿਹਾ ਹੈ। ਤੇ ਦੋਸਤੋ, ਫਾਨਾ ਜਦੋਂ ਠੋਕਿਆ ਜਾਂਦਾ ਨਾ ਸਵਾਰ ਕੇ, ਤੇ ਵਿਚਾਲੋਂ ਫਿਰ ਇਹ ਪਾੜ ਕੇ ਦੋ ਫਾੜ ਕਰ ਦਿੰਦਾ। ਕਿੱਡਾ ਹੀ ਵੱਡਾ ਤਣਾ ਹੋਵੇ, ਕਿੱਡਾ ਹੀ ਬਾਬਾ ਬੋਹੜ ਹੋਵੇ, ਵਿਚਾਲੋਂ ਪਾੜ ਦਿੰਦਾ ਹੈ। ਇਹੀ ਕਰਤੂਤ ਕੁਲਦੀਪ ਸਿੰਘ ਗੜਗੱਜ ਕਰ ਰਿਹਾ ਹੈ। ਉਸ ਸ਼ਖਸ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਬਿਲਕੁਲ ਉਵੇਂ ਜਿਵੇਂ ਜਿਵੇਂ ਟਰੰਪ ਨੂੰ ਨਹੀਂ ਨਾ ਪਤਾ ਲੱਗ ਰਿਹਾ ਵੀ ਕਿਹੜਾ ਦੇਸ਼ ਉਹਦੀ ਹਮਾਇਤ 'ਚ ਹੈ ਤੇ ਕਿਹੜਾ ਉਹਦੇ ਵਿਰੁੱਧ ਹੈ, ਕਿਹੜਾ ਉਹਦਾ ਨੁਕਸਾਨ ਕਰ ਰਿਹਾ ਹੈ ਤੇ ਕਿਹੜਾ ਉਹਦੀ ਹਮਾਇਤ ਕਰ ਰਿਹਾ। ਇਹੀ ਹਾਲ ਉਸ ਸ਼ਖਸ ਦਾ ਹੈ। ਕਰਦੇ ਤਾਂ ਇਹ ਸਾਰੇ ਯਤਨ ਇਹਨੂੰ ਬਚਾਉਣ ਦੇ, ਪਰ ਸਾਰੇ ਯਤਨ ਪੁੱਠੇ ਪੈ ਰਹੇ ਨੇ ਤੇ ਉਹਦੇ ਕੱਫਣ 'ਚ ਕੋਈ ਕਿੱਲ ਠੋਕੀ ਜਾਂਦਾ ਹੈ, ਕੋਈ ਫਾਨੇ ਠੋਕੀ ਜਾਂਦਾ ਹੈ। ਸਮਝ ਲਓ ਇਹ ਕਿ ਜਦੋਂ ਕੱਫਣ ਹੁੰਦਾ ਹੈ ਤੇ ਉਦੋਂ ਕੀ ਹੁੰਦਾ ਹੈ, ਇਹਦੀ ਅੰਤਮ ਯਾਤਰਾ ਸ਼ੁਰੂ ਹੋਣ ਵਾਲੀ ਹੈ। ਦੋਸਤੋ, ਹੁਣ ਤੱਕ ਤਾਂ ਇਸ ਜਾਤੀ ਦੇ ਸਾਰੇ ਬੂਟਿਆਂ ਨੇ ਸਿੱਖਾਂ ਵਿੱਚ ਭਰਾ ਮਾਰੂ ਜੰਗ ਸ਼ੁਰੂ ਕਰਾਈ ਸੀ, ਪਰ ਹੁਣ ਇਸ ਗੜਗੱਜ ਨੇ ਸਿੱਖ ਕੌਮ ਦੇ ਤਖਤਾਂ ਨੂੰ ਹੀ ਆਪਸ 'ਚ ਟਕਰਾ ਦਿੱਤਾ ਤੇ ਤਖਤ ਸਾਹਿਬਾਨਾਂ ਦੇ ਪੰਜ ਪਿਆਰੇ ਤੇ ਸਿੰਘ ਸਾਹਿਬਾਨਾਂ ਨੂੰ ਆਪਸ ਵਿੱਚ ਟਕਰਾ ਦਿੱਤਾ। ਐਸੀ ਕੋਝੀ ਕਾਰਵਾਈ ਸਿੱਖ ਕੌਮ ਦੇ ਇਤਿਹਾਸ ਵਿੱਚ, ਤਖਤਾਂ ਦੇ ਇਤਿਹਾਸ ਵਿੱਚ ਕਦੇ ਵੀ ਨਹੀਂ ਹੋਈ, ਜਿਹੜੀ ਇਸ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਹੈ। ਤਖਤਾਂ ਦਾ ਟਕਰਾਅ ਕਰਕੇ, ਪੰਜਾਂ ਪਿਆਰਿਆਂ ਦਾ ਟਕਰਾਅ ਕਰਕੇ, ਸਿੰਘ ਸਾਹਿਬਾਨ ਦਾ ਟਕਰਾਅ ਕਰਕੇ ਕੌਮ ਦਾ ਜੋ ਜਲੂਸ ਇਹ ਗੜਗੱਜ ਕੱਢ ਰਿਹਾ ਹੈ ਤੇ ਧਾਮੀ ਕਢਾ ਰਿਹਾ ਹੈ, ਧਾਮੀ ਕਢਾ ਰਿਹਾ ਹੈ, ਪਰ ਸਿੱਖ ਕੌਮ ਦੀ ਤਾਂ ਹਿਫਾਜ਼ਤ ਸ੍ਰੀ ਅਕਾਲ ਪੁਰਖ ਨੇ ਕਰਨੀ ਹੈ। ਇਹਨਾਂ ਦਾ ਗ੍ਰਾਫ ਦਿਨੋਂ ਦਿਨ ਡਿੱਗ ਰਿਹਾ ਹੈ। ਹੁਣ ਤੱਕ ਸਾਰੀਆਂ ਚੋਣਾਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਆ ਲੁਧਿਆਣੇ ਵਾਲੀ ਜਿਮਨੀ ਚੋਣ ਨੇ ਸ਼ੀਸ਼ਾ ਦਿਖਾਤਾ। ਹੁਣ ਤਰਨ ਤਾਰਨ ਵਾਲੀ ਸੀਟ ਦੀ ਚੋਣ ਜਦੋਂ ਵੀ ਹੋਈ, ਉਦੋਂ ਇਹਨਾਂ ਨੂੰ ਪਤਾ ਲੱਗ ਜਾਊ ਇਹਨਾਂ ਦੀ ਔਕਾਤ ਕੀ ਹੈ।
ਹਰਜਿੰਦਰ ਸਿੰਘ ਧਾਮੀ, ਜਿਹੜਾ ਕਿ ਸੁਖਬੀਰ ਬਾਦਲ ਦਾ ਬਚਾਅ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਹੋਰ ਤਾਂ ਹੋਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਵੀ ਲੈ ਸਕਦਾ, ਤੇ ਲੈ ਲਈ ਉਹਨੇ, ਟੱਕਰ ਲਈ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਰਜਿੰਦਰ ਸਿੰਘ ਧਾਮੀ ਨੂੰ ਸੱਤ ਮੈਂਬਰੀ ਕਮੇਟੀ ਭਰਤੀ ਕਰਨ ਲਈ ਜੋ ਬਣਾਈ ਸੀ, ਉਹਦਾ ਮੁਖੀ ਬਣਾਇਆ ਸੀ। ਇਹਨੇ ਉਸ ਮੁਖੀ ਤੋਂ ਅਸਤੀਫਾ ਦੇ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਕੀਤੀ ਹੈ। ਇਹਨੂੰ ਇਹਦੀ ਸਜ਼ਾ ਅਕਾਲ ਪੁਰਖ ਹੀ ਦੇਊਗਾ, ਸਿੱਖ ਕੌਮ ਹੀ ਦੇਊਗੀ, ਪਰ ਇਹਨੂੰ ਹਾਲੇ ਪਤਾ ਨਹੀਂ ਲੱਗ ਰਿਹਾ। ਸੁਖਬੀਰ ਬਾਦਲ ਦਾ ਬਚਾਅ ਕਰਨ ਲਈ ਧਾਮੀ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਪਰ ਕੁਲਦੀਪ ਸਿੰਘ ਗੜਗੱਜ ਹਰਜਿੰਦਰ ਸਿੰਘ ਧਾਮੀ ਨੂੰ ਕਮੀਣੇਪਣ 'ਚ ਵੀ ਮਾਤ ਦੇ ਗਿਆ। ਹਰਜਿੰਦਰ ਸਿੰਘ ਧਾਮੀ ਨੇ ਸੋਚਿਆ ਵੀ ਨਹੀਂ ਸੀ ਕਿ ਕਮੀਣੇਪਣ 'ਚ ਕੋਈ ਉਸ ਦਾ ਵੀ ਪਿਓ ਨਿਕਲੂਗਾ, ਤੇ ਗੜਗੱਜ ਨਿਕਲਿਆ ਉਹਦਾ ਵੀ ਪਿਓ। ਛੱਡਤਾ ਪਿੱਛੇ ਧਾਮੀ ਨੂੰ, ਕਰਤਾ ਬੁਰੀ ਤਰ੍ਹਾਂ ਫੇਲ। ਧਾਮੀ ਦੀ ਕਰੀ ਕਰਾਈ ਤੇ ਪਾਣੀ ਫੇਰਤਾ। ਸਾਰੀ ਦੁਨੀਆ ਦੇ ਸਿੱਖਾਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਪਟਨਾ ਸਾਹਿਬ ਦਾ ਟਕਰਾਅ ਕੁਲਦੀਪ ਸਿੰਘ ਗੜਗੱਜ ਦੀਆਂ ਕਰਤੂਤਾਂ ਕਾਰਨ ਹੀ ਪੈਦਾ ਹੋਇਆ ਹੈ। ਦੋਹਾਂ ਤਖਤਾਂ ਦੇ ਆਪਸੀ ਟਕਰਾਅ ਨੂੰ ਟਾਲਣ ਲਈ ਹਰਜਿੰਦਰ ਸਿੰਘ ਧਾਮੀ ਨੇ ਯਤਨ ਕੀਤੇ ਤੇ ਉਹਨਾਂ ਯਤਨਾਂ 'ਚ ਉਹ ਕਾਮਯਾਬ ਵੀ ਹੋਇਆ ਸੀ। ਹਰਜਿੰਦਰ ਸਿੰਘ ਧਾਮੀ ਨੇ ਪ੍ਰੋਫੈਸਰ ਪਰਮਜੀਤ ਸਿੰਘ ਅਤੇ ਸੁਰਿੰਦਰ ਸਿੰਘ ਕਿਸ਼ਨਪੁਰਾ ਨੂੰ ਡੈਪੂਟੇਸ਼ਨ ਤੇ ਕੁਝ ਅਧਿਕਾਰ ਦੇ ਕੇ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ, ਸਾਰੇ ਮੈਂਬਰ, ਪੰਜ ਪਿਆਰੇ ਤੇ ਪੰਜ ਸਿੰਘ ਸਾਹਿਬਾਨ ਨਾਲ ਗੱਲਬਾਤ ਕਰਨ ਲਈ ਭੇਜਿਆ ਸੀ ਕਿ ਕੌਮ ਦੇ ਹਿੱਤਾਂ ਦੇ ਮੱਦੇ ਨਜ਼ਰ ਦੋਹਾਂ ਤਖਤਾਂ ਦੇ ਟਕਰਾਅ ਨੂੰ ਟਾਲਿਆ ਜਾਵੇ, ਤੇ ਇਹ ਡੈਪੂਟੇਸ਼ਨ ਕਾਮਯਾਬ ਵੀ ਹੋ ਗਿਆ ਸੀ। ਫੈਸਲਾ ਇਹ ਹੋ ਗਿਆ ਸੀ ਕਿ ਦੋਵਾਂ ਤਖਤਾਂ ਵੱਲੋਂ ਜੋ ਹੁਕਮਨਾਮੇ ਜਾਰੀ ਕੀਤੇ ਸਨ, ਉਹ ਵਾਪਸ ਲੈ ਲਏ ਜਾਣਗੇ ਕੌਮ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਇਆਂ। ਪਰ ਇੱਕ ਫੈਸਲਾ ਜੋ ਗੌਹਰੇ ਆਸਤੀਨ ਦੇ ਖਿਲਾਫ ਪਟਨਾ ਸਾਹਿਬ ਨੇ ਕੀਤਾ ਸੀ, ਉਹ ਫੈਸਲਾ ਬਰਕਰਾਰ ਰਹੇਗਾ, ਉਸ ਨੂੰ ਬਿਲਕੁਲ ਨਹੀਂ ਵਾਪਸ ਲਿਆ ਜਾਵੇਗਾ। ਹਰਜਿੰਦਰ ਸਿੰਘ ਧਾਮੀ ਬਾਗੋ ਬਾਗ ਖੁਸ਼ ਸੀ, ਉਹਨੂੰ ਕੌਮ ਦੀ ਬਦਨਾਮੀ ਦਾ ਕੋਈ ਫਿਕਰ ਨਹੀਂ ਸੀ। ਹਰਜਿੰਦਰ ਸਿੰਘ ਧਾਮੀ ਦਾ ਫਿਕਰ ਸੀ ਕਿ ਉਸ ਦਾ ਬੌਸ ਪੰਥ ਚੋਂ ਛੇਕੇ ਜਾਣ ਤੋਂ ਬਚ ਗਿਆ, ਕਿਉਂਕਿ ਪੇਸ਼ ਇਹਨੇ ਹੋਣਾ ਨਹੀਂ ਸੀ।
ਤੇ ਪਟਨਾ ਸਾਹਿਬ ਦੇ ਸਿੰਘ ਸਾਹਿਬਾਨ ਨੇ ਸੁਖਬੀਰ ਬਾਦਲ ਨੂੰ ਹਰ ਹਾਲਤ 'ਚ ਪੰਥ ਚੋਂ ਛੇਕਣਾ ਸੀ। ਇਹ ਯੋਜਨਾ ਕਾਮਯਾਬ ਹੋਈ ਧਾਮੀ ਦੀ, ਕਿਉਂਕਿ ਧਾਮੀ ਇਸ ਗੱਲ ਦੀ ਮੁਹਾਰਤ ਹਾਸਲ ਹੈ ਕਿ ਉਹ ਵਿਚੋਲਪਣਾ ਕਰਨ ਵਿੱਚ, ਸਮਝੌਤੇ ਕਰਾਉਣ ਵਿੱਚ ਕਾਮਯਾਬ ਰਹਿੰਦਾ, ਹਮੇਸ਼ਾ ਰਹਿੰਦਾ। ਕਿੰਨੀਆਂ ਜਥੇਬੰਦੀਆਂ ਕਹਿੰਦੇ ਸੀ ਸਾਨੂੰ ਨਵੇਂ ਜਥੇਦਾਰ ਨਹੀਂ ਪ੍ਰਵਾਨ ਜੀ, ਪੁਰਾਣੇ ਜਥੇਦਾਰ ਨੂੰ ਬਹਾਲ ਕਰੋ। ਚਾਹੇ ਬਾਬਾ ਧੁੰਮਾ ਸੀ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਸੀ, ਹੋਰ ਵੀ ਕਿੰਨੀਆਂ ਜਥੇਬੰਦੀਆਂ ਸੀ, ਕੋਈ ਕੁਸਕਿਆ ਨਹੀਂ ਕੁਸਕੇ। ਉਹੀ ਜਥੇਦਾਰ ਸੰਬੋਧਨ ਕਰ ਰਿਹਾ ਹੈ। ਉੱਥੇ ਹੀ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਬੈਠਾ ਹੈ, ਉੱਥੇ ਦੂਜੀਆਂ ਜਥੇਬੰਦੀਆਂ ਬੈਠੀਆਂ ਨੇ, ਤੇ ਉੱਥੇ ਹੀ ਸਾਡੇ ਜਿਹੜੇ ਦੋ ਸਿੰਘ ਸਾਹਿਬਾਨ ਵੀ ਬੈਠੇ ਨੇ, ਗਿਆਨੀ ਰਘਬੀਰ ਸਿੰਘ ਵੀ ਬੈਠਾ, ਗਿਆਨੀ ਸੁਲਤਾਨ ਸਿੰਘ ਵੀ ਬੈਠਾ, ਤੇ ਉਹ ਸੰਬੋਧਨ ਕਰ ਰਿਹਾ ਹੈ। ਧਾਮੀ ਵੀ ਉੱਥੇ ਬੈਠਾ ਹੈ। ਇਹ ਸਾਰਾ ਤਾਣਾ ਬਾਣਾ ਜੋ ਬੁਣਿਆ ਜਾ ਰਿਹਾ ਹੈ, ਆਪਣੀ ਜਾਨ ਤਾਂ ਇਹ ਬਹੁਤ ਚੰਗਾ ਕਰ ਰਹੇ ਨੇ, ਪਰ ਜੋ ਕੁਝ ਹੋਣ ਵਾਲਾ ਹੈ ਉਹਨਾਂ ਨੂੰ ਨਹੀਂ ਪਤਾ ਕਿ ਕੀ ਹੋਣ ਵਾਲਾ ਹੈ। ਇਹ ਕਰਨ ਵਾਲੇ ਨੇ ਦੋ ਦਸੰਬਰ ਦੇ ਜੋ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਸਨ, ਉਹਨਾਂ ਨੂੰ ਇਹ ਵਾਪਸ ਕਰਾਉਣ ਦੇ ਯਤਨ ਕਰ ਰਹੇ ਨੇ। ਇਹਨਾਂ ਨੇ ਚੋਗਾ ਖਿਲਾਰ ਦਿੱਤਾ ਹੈ। ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਇਹਨਾਂ ਨੂੰ ਉਸ ਚੋਗੇ ਤੇ ਉਸ ਜਾਲ 'ਚ ਫਸਾਇਆ ਜਾ ਰਿਹਾ ਹੈ। ਦੇਖ ਲਿਓ, ਇੱਕ ਦਿਨ ਐਸਾ ਆਉਣ ਵਾਲਾ ਹੈ ਕਿ ਜਥੇਦਾਰ ਖਾਮੋਸ਼ ਹੋ ਜਾਣਗੇ, ਚਾਹੇ ਵਿਦੇਸ਼ ਚਲੇ ਜਾਣ, ਚਾਹੇ ਕਿਤੇ ਹੋਰ ਚਲੇ ਜਾਣ, ਤੇ ਮਗਰੋਂ ਇਹਨਾਂ ਦੀ ਸਹਿਮਤੀ ਨਾਲ ਹੀ ਦੋ ਦਸੰਬਰ ਵਾਲੇ ਜੋ ਹੁਕਮਨਾਮੇ ਜਾਰੀ ਹੋਏ ਹਨ, ਹੋਏ ਸੀ, ਉਹ ਵਾਪਸ ਲਏ ਜਾਣਗੇ ਤੇ ਫਖਰੇ ਕੌਮ ਵੀ ਵਾਪਸ ਲਿਆ ਜਾਊਗਾ। ਇਹ ਕਰਤੂਤਾਂ ਹੋਣ ਵਾਲੀਆਂ ਨੇ। ਇਹਦਾ ਕੀ ਨੁਕਸਾਨ ਹੋਣਾ ਹੈ, ਨਾ ਗੜਗੱਜ ਨੂੰ ਪਤਾ ਹੈ, ਨਾ ਸੁਖਬੀਰ ਨੂੰ ਪਤਾ ਹੈ, ਨਾ ਧਾਮੀ ਨੂੰ ਪਤਾ, ਨਾ ਟੋਲੇ ਨੂੰ ਪਤਾ ਹੈ, ਨਾ ਇਹਨਾਂ ਦੋਨੇ ਜਥੇਦਾਰਾਂ ਨੂੰ ਪਤਾ ਹੈ। ਸਿਰਫ ਸਿੱਖ ਕੌਮ ਨੂੰ ਪਤਾ ਹੈ, ਅਕਾਲ ਪੁਰਖ ਨੂੰ ਪਤਾ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਗੱਲ ਦਾ ਪਤਾ ਹੈ ਕਿ ਉਹਦੇ ਦੋ ਸਾਥੀ, ਦੋਨੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਆਪਣੇ ਸਟੈਂਡ ਤੇ ਨਾ ਪਹਿਲਾਂ ਕਾਇਮ ਰਹੇ ਨੇ ਤੇ ਨਾ ਹੁਣ ਰਹਿਣਗੇ। ਇਹਨਾਂ ਨੂੰ ਘੇਰਾ ਪਾ ਲਿਆ ਇਸ ਟੋਲੇ ਨੇ। ਜੇ ਇਹਨਾਂ ਦਾ ਘੇਰਾ ਕੋਈ ਤੋੜ ਸਕਦਾ ਹੈ, ਜੇ ਇਹਨਾਂ ਦਾ ਚੱਕਰ ਵੀ ਕੋਈ ਤੋੜ ਸਕੂ, ਉਹ ਪੰਜ ਮੈਂਬਰੀ ਕਮੇਟੀ ਤੋੜ ਸਕਦੀ ਹੈ, ਉਹ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਹੀ ਤੋੜ ਸਕਦਾ ਹੈ। ਇਹ ਦੋਨੇ ਜਥੇਦਾਰ ਤਾਂ ਇਹਨਾਂ ਨੇ ਥੱਲੇ ਲਾ ਲਏ। ਗਿਆਨੀ ਰਘਬੀਰ ਸਿੰਘ ਹੋਰਾਂ ਦੀ ਸਰਵਿਸ ਪਤਾ ਨਹੀਂ ਕਿੰਨੀ ਰਹਿੰਦੀ ਹੈ, ਪੱਚੀ ਤੀਹ ਲੱਖ ਰੁਪਈਆ ਬਕਾਇਆ ਤਾਂ ਲੈਣੇ ਲੈਣਾ ਹੈ।
ਪਤਾ ਲੱਗ ਗਿਆ ਸੀ ਕਿ ਮੈਨੂੰ ਹਟਾਉਣਗੇ। ਗਿਆਨੀ ਰਘਬੀਰ ਸਿੰਘ ਹਾਈ ਕੋਰਟ 'ਚ ਵਗ ਗਿਆ। ਇਸ ਟੋਲੇ ਨੇ ਰੌਲਾ ਪਾਤਾ, ਉਹ ਜੀ ਅਕਾਲ ਤਖਤ ਦੀ ਅਕਾਲ ਤਖਤ ਦੀ ਬਦਨਾਮੀ ਕਾਹਦੀ ਹੋ ਗਈ ਬਈ, ਜਦੋਂ ਅਕਾਲ ਤਖਤ ਦਾ ਜਥੇਦਾਰ ਹੀ ਨਹੀਂ, ਉਹ ਤਾਂ ਹੈੱਡ ਗ੍ਰੰਥੀ ਹੈ, ਤੇ ਹੈੱਡ ਗ੍ਰੰਥੀ ਤੁਹਾਡਾ ਮੁਲਾਜ਼ਮ ਹੈ ਤੇ ਉਹ ਜਾ ਸਕਦਾ ਹਾਈ ਕੋਰਟ 'ਚ, ਕਿਉਂ ਨਹੀਂ ਜਾ ਸਕਦਾ? ਪਰ ਇਸ ਟੋਲੇ ਨੂੰ ਨਾ ਜੀ ਮਰਿਆਦਾ, ਮਰਿਆਦਾ ਤੁਹਾਡੇ ਪਿਓ ਨੇ ਬਣਾਈ ਹੈ? ਕਿਹਨੇ ਬਣਾਈ ਹੈ ਮਰਿਆਦਾ? ਇਹ ਕੋਈ ਮਰਿਆਦਾ ਨਹੀਂ ਹੈ। ਹੈੱਡ ਗ੍ਰੰਥੀ ਜਾਂ ਕੋਈ ਹੋਰ ਮੁਲਾਜ਼ਮ ਸਾਰੇ ਜਾ ਸਕਦੇ ਨੇ, ਉਹ ਮੁਲਾਜ਼ਮ ਹੈ। ਹਾਂ, ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੁਲਾਜ਼ਮ ਨਹੀਂ ਹੁੰਦਾ, ਉਹ ਨਹੀਂ ਜਾ ਸਕਦਾ। ਉਹ ਗਿਆਨੀ ਹਰਪ੍ਰੀਤ ਸਿੰਘ ਦੀ ਮਿਸਾਲ ਤੁਹਾਡੇ ਸਾਹਮਣੇ ਹੈ। ਭਾਵੇਂ ਜਥੇਦਾਰੀ ਤੋਂ ਲਹਿ ਗਿਆ, ਪਰ ਉਹਨੇ ਸਟੈਂਡ ਰੱਖਿਆ। ਉਹਨੇ ਤੀਹ ਲੱਖ ਪੈਂਤੀ ਲੱਖ ਜੋ ਬਣਦਾ ਇਹਨੂੰ ਠੋਕਰ ਮਾਰਤੀ, ਆਪਣੀ ਅਣਖ ਨੂੰ ਕਾਇਮ ਰੱਖਿਆ ਗਿਆਨੀ ਹਰਪ੍ਰੀਤ ਸਿੰਘ ਨੇ। ਕੌਮ ਨੂੰ ਚਾਹੀਦਾ ਕਿ ਇਹਨਾਂ ਦੋਨੇ ਜਥੇਦਾਰਾਂ ਦੇ ਜਿਹੜੇ ਕਿ ਢਿੱਲੇ ਪੈ ਗਏ, ਇਹਨਾਂ ਨੂੰ ਵੰਗਾਰੇ, ਇਹਨਾਂ ਨੂੰ ਚੁਣੌਤੀ ਦੇਵੇ ਕਿ ਜੇ ਤੁਸੀਂ ਜਿਵੇਂ ਗੜਗੱਜ ਨਾਲ ਤੁਸੀਂ ਸਮਝੌਤਾ ਕਰ ਲਿਆ, ਸਹਿਮਤ ਹੋ ਗਏ ਆਪਣੀਆਂ ਨੌਕਰੀਆਂ ਬਚਾਉਣ ਪਿੱਛੇ, ਕੌਮ ਤੁਹਾਡੇ ਨਾਲ ਗਿਆਨੀ ਗੁਰਬਚਨ ਸਿੰਘ ਨਾਲੋਂ ਵੀ ਭੈੜਾ ਹਾਲ ਕਰੂਗੀ। ਯਾਦ ਰੱਖਿਓ, ਯਾਦ ਰੱਖਿਓ। ਇਹ ਤਾਂ ਖਤਮ ਹੋ ਗਏ, ਇਹ ਟੋਲਾ ਖਤਮ ਹੋ ਗਿਆ। ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਇਹਨਾਂ ਨੂੰ ਸੰਗਤ ਨਹੀਂ ਪੁੱਛਦੀ। ਇਹ ਤਾਂ ਹੁਣ ਪਾਗਲ ਕੁੱਤੇ ਵਾਂਗੂ ਤੁਰੇ ਫਿਰਦੇ ਨੇ। ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਦੋ ਤਰੀਕ ਨੂੰ ਫੈਸਲਾ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਕੀਤੇ ਸੀ, ਉਹ ਜਦੋਂ ਸੁਖਬੀਰ ਬਾਦਲ ਹੋਰਾਂ ਨੇ ਅੱਧੀ ਸੇਵਾ ਕੀਤੀ ਸੀ, ਤੁਸੀਂ ਉਦੋਂ ਹੀ ਸਟੈਂਡ ਤੋਂ ਹਿੱਲ ਗਏ ਸੀ। ਉਦੋਂ ਹੀ ਤੁਸੀਂ ਅਰਦਾਸ ਕਰਤੀ ਸੀ, ਉਦੋਂ ਇਹਨਾਂ ਨੂੰ ਮਾਫ ਕਰਤਾ ਸੀ। ਤੁਹਾਡੇ ਸਟੈਂਡ ਦਾ ਉਦੋਂ ਹੀ ਪਤਾ ਲੱਗ ਗਿਆ ਸੀ, ਤੁਹਾਡੇ ਸਟੈਂਡ ਦਾ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਤੁਸੀਂ ਅੰਤਰਿਮ ਕਮੇਟੀ ਦੀ ਖਿਚਾਈ ਨਹੀਂ ਕੀਤੀ ਕਿ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਤੁਸੀਂ ਕਿਸੇ ਜਥੇਦਾਰ ਦੀ ਜਾਂਚ ਕਰ ਸਕੋ। ਉਦੋਂ ਵੀ ਤੁਸੀਂ ਹਿੱਲ ਗਏ ਸੀ। ਜਦੋਂ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਹੈ, ਗਿਆਨੀ ਰਘਬੀਰ ਸਿੰਘ ਜੀ, ਉਦੋਂ ਵੀ ਤੁਸੀਂ ਕੁਸਕੇ ਨਹੀਂ, ਤੁਹਾਡੀ ਬੇਇੱਜ਼ਤੀ ਕੀਤੀ ਘਰੇ ਗਿਆਂ ਦੀ ਵੀ। ਹਰਜਿੰਦਰ ਸਿੰਘ ਧਾਮੀ ਨੇ ਤੁਹਾਡੇ ਕਹੇ ਤੋਂ ਅਸਤੀਫਾ ਵਾਪਸ ਨਹੀਂ ਲਿਆ। ਜਦੋਂ ਸੁਖਬੀਰ ਬਾਦਲ ਪਹੁੰਚ ਗਿਆ, ਉਦੋਂ ਅਗਲੇ ਦਿਨ ਹੀ ਆ ਗਿਆ। ਕੀ ਗਿਆਨੀ ਰਘਬੀਰ ਸਿੰਘ ਤੁਹਾਡੀ ਤੌਹੀਨ ਨਹੀਂ? ਹਰਜਿੰਦਰ ਸਿੰਘ ਧਾਮੀ ਸੁਖਬੀਰ ਬਾਦਲ ਤੇ ਗੜਗੱਜ ਰੱਖ ਕੇ ਤੁਹਾਡੀਆਂ ਜੋ ਜ਼ਮੀਰਾਂ ਜਾਗੀਆਂ ਸੀ ਕਿਸੇ ਵੇਲੇ ਖਤਮ ਕਰਨਗੇ ਤੇ ਕੌਮ ਤੁਹਾਨੂੰ ਕਦੇ ਵੀ ਮਾਫ ਨਹੀਂ ਕਰੂਗੀ। ਜੋ ਇਹ ਸੋਚੀ ਬੈਠੇ ਨੇ, ਤੁਸੀਂ ਦੋ ਦਸੰਬਰ ਦੇ ਫੈਸਲਿਆਂ ਨੂੰ ਬਦਲ ਕੇ ਤਾਂ ਵੇਖੋ, ਕੌਮ ਤੁਹਾਡਾ ਕੀ ਹਾਲ ਕਰਦੀ ਹੈ। ਕੌਮ ਨੇ ਤੁਹਾਨੂੰ ਜਾਖਲ ਨਹੀਂ ਟੱਪਣ ਦੇਣਾ। ਧਾਮੀ, ਤੁਹਾਡੀ ਜੋ ਸੀਮਾ ਹੈ ਨਾ, ਉਹ ਜਾਖਲ ਤੱਕ ਹੀ ਹੈ। ਕਿਉਂ ਚੌੜੇ ਹੋਏ ਫਿਰਦੇ ਹੋ? ਅੱਗੇ ਹਰਿਆਣਾ ਸ਼ੁਰੂ ਹੁੰਦਾ ਹੈ, ਹਰਿਆਣੇ ਦੀ ਆਪਣੀ ਵੱਖਰੀ ਕਮੇਟੀ ਹੈ, ਝੀਂਡਾ ਸਾਹਿਬ ਉੱਥੋਂ ਦੇ ਪ੍ਰਧਾਨ ਨੇ, ਦਾਦੂਵਾਲ ਉੱਥੋਂ ਦੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ। ਅੱਗੇ ਆ ਜਾਂਦਾ ਦਿੱਲੀ, ਦਿੱਲੀ ਦੀ ਕਮੇਟੀ ਵੀ ਤੁਹਾਥੋਂ ਬਾਗੀ ਹੈ, ਕਾਲਕਾ ਸਾਹਿਬ ਉੱਥੋਂ ਦੇ ਪ੍ਰਧਾਨ ਨੇ, ਮਨਜੀਤ ਸਿੰਘ ਭੋਮਾ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ।
ਪਟਨਾ ਸਾਹਿਬ ਤੁਹਾਨੂੰ ਕੋਈ ਸਿਆਣਦਾ ਨਹੀਂ ਡੇਲੇ ਵੱਟੇ, ਹਜੂਰ ਸਾਹਿਬ ਵਾਲੇ ਤੁਹਾਨੂੰ ਟੁੱਕ ਤੇ ਡੇਲਾ ਸਮਝਦੇ ਨੇ। ਤੁਹਾਡੀ ਔਕਾਤ ਕੀ ਹੈ? ਓਏ ਗੜਗੱਜ ਸਾਹਿਬ, ਤੁਸੀਂ ਇਹੋ ਜਿਹੇ ਨਾ ਫਾਲਤੂ ਦੇ ਜਿਹੜੇ ਹੁਕਮਨਾਮੇ ਜਾਰੀ ਕਰਨੇ ਬੰਦ ਕਰ ਦਿਓ, ਤੁਹਾਨੂੰ ਕੋਈ ਸਮਝਦਾ ਹੀ ਨਹੀਂ। ਕਿਉਂ ਤੁਸੀਂ ਕੌਮ ਦੀ ਬਦਨਾਮੀ ਕਰਾ ਰਹੇ ਹੋ? ਜਿਹੜੀ ਕੌਮ ਦੀ ਚੜ੍ਹਤ, ਸ੍ਰੀ ਅਕਾਲ ਤਖਤ ਸਾਹਿਬ ਦੀ ਚੜ੍ਹਤ ਦੋ ਦਸੰਬਰ ਨੂੰ ਹੋਈ ਸੀ, ਅੱਜ ਜਿੱਦਣ ਦਾ ਗੜਗੱਜ ਆਇਆ, ਆ ਟੇਕੂ ਧਰਾਉਣੇ ਨੂੰ ਛੱਡੋ, ਇਹਦਾ ਕਿਸੇ ਗਿਣਤੀ 'ਚ ਨਹੀਂ, ਜਿੱਦਣ ਦਾ ਗੜਗੱਜ ਆਇਆ ਤੇ ਆ ਜਿਹੜੇ ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਇਹ ਚੁੱਪ ਵੱਠੀ ਬੈਠੇ ਨੇ ਤੇ ਧਾਮੀ ਆਪਣੇ ਕੋਝੇ ਯਤਨਾਂ ਰਾਹੀਂ ਦਲਾਲੀਆਂ ਕਰ ਕਰਕੇ ਕੌਮ ਦਾ ਬੇੜਾ ਗਰਕ ਕਰ ਰਿਹਾ। ਕੌਮ ਦਾ ਬੇੜਾ ਗਰਕ ਨਹੀਂ ਹੁੰਦਾ, ਕੌਮ ਗੁਰੂ ਸਾਹਿਬ ਦੀ ਸਾਜੀ ਹੋਈ ਹੈ। ਬੇੜਾ ਗਰਕ ਹੋਊਗਾ ਤੁਹਾਡਾ ਧਾਮੀ, ਤੁਹਾਡੇ ਟੋਲੇ ਦਾ, ਤੇ ਕੌਮ ਕਰ ਰਹੀ ਹੈ। ਯਾਦ ਰੱਖਿਓ, ਕੌਮ ਵੱਲੋਂ ਅਸੀਂ ਤੁਹਾਨੂੰ ਇਹ ਚੁਣੌਤੀ ਦਿੰਦੇ ਹਾਂ ਕਿ ਤੁਸੀਂ ਦੋ ਦਸੰਬਰ ਦੇ ਫੈਸਲੇ ਨੂੰ ਜਿਸ ਦਿਨ ਵੀ ਵਾਪਸ ਲੈਣ ਦੀ ਕੋਸ਼ਿਸ਼ ਕਰੋਗੇ, ਸਮਝ ਲਓ ਕਿ ਤੁਹਾਡਾ ਸੱਤਿਆਨਾਸ਼ ਹੋ ਜਾਊਗਾ, ਤੁਹਾਡਾ ਕੱਖ ਨਹੀਂ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।